ਬਈ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਘਈਆ ਕੱਦੂ ਦੀ ਖੇਤੀ ਦੇ ਬਾਰੇ ਗੱਲ ਕਰਾਂਗੇ। ਘਈਆ ਕੱਦੂ ਦੀ ਖੇਤੀ ਤੋਂ ਵੀ ਵਧੀਆ ਬਚਤ ਹੋ ਜਾਂਦੀ ਆ। ਢਾਈ ਤਿੰਨ ਲੱਖ ਰੁਪਏ ਦੀ ਬਚਤ ਆਪਾਂ ਇੱਕ ਕਿੱਲੇ ਚੋਂ ਕਰ ਸਕਦੇ ਹਾਂ। ਬਹੁਤ ਵੱਡਾ ਖਰਚਾ ਨਹੀਂ ਹੈਗਾ, ਕੋਈ ਮਹਿੰਗੀ ਖੇਤੀ ਨਹੀਂ ਹੈਗੀ, ਜ਼ਿਆਦਾ ਲੇਬਰ ਦੀ ਲੋੜ ਨਹੀਂ ਪੈਂਦੀ, ਬੀਜ ਵਗੈਰਾ ਵੀ ਸਸਤਾ ਅਤੇ ਤੜਾਈ ਵਗੈਰਾ ਸਾਰਾ ਕੁਝ ਸਸਤਾ, ਪਰ ਬਚਤ ਇਹਦੀ ਬਹੁਤ ਵਧੀਆ ਹੋ ਜਾਂਦੀ ਆ। ਜਿਹੜੀ ਫਸਲ ਹੁਣ ਆਪਾਂ ਜੂਨ ਜਾਂ ਜੁਲਾਈ ਦੇ ਮਹੀਨੇ 'ਚ ਲਾਵਾਂਗੇ, ਆਪਣੇ ਕੋਲੇ ਸਤੰਬਰ ਦੇ ਲਗਭਗ ਸ਼ੁਰੂ ਹੋ ਜਾਂਦੀ ਆ ਅਤੇ ਉਸ ਵੇਲੇ ਰੇਟ ਵੀ ਵਧੀਆ ਹੋ ਜਾਂਦੇ ਨੇ, ਕਿਉਂਕਿ ਜਿਹੜੀ ਹੁਣ ਫਸਲ ਚੱਲਦੀ ਆ ਮੰਡੀਆਂ ਦੇ ਵਿੱਚ, ਹੁਣ ਫਸਲ ਆਈ ਹੋਈ ਆ, ਉਹ ਫਰਵਰੀ ਮਾਰਚ ਮਹੀਨੇ ਦੀ ਲੱਗੀ ਹੋਈ ਆ, ਜਾਂ ਫਿਰ ਸੌਰੇ ਦੇ ਵਿੱਚ ਅਕਤੂਬਰ ਨਵੰਬਰ 'ਚ ਲੱਗੀ ਸੀ, ਉਹ ਫਸਲ ਹੁਣ ਮਾਰਕੀਟ ਦੇ ਵਿੱਚ ਆਈ ਹੋਈ ਆ ਅਤੇ ਇਸ ਵੇਲੇ ਰੇਟ ਘੱਟ ਜਾਂਦਾ, ਕਿਉਂਕਿ ਸਬਜ਼ੀਆਂ ਵੀ ਹੋਰ ਵੀ ਸਬਜ਼ੀਆਂ ਕਾਫੀ ਮਾਤਰਾ 'ਚ ਆ ਜਾਂਦੀਆਂ ਨੇ ਅਤੇ ਸਬਜ਼ੀ ਉਤਰਦੀ ਵੀ ਕਾਫੀ ਆ ਅਤੇ ਰੇਟ ਘੱਟ ਜਾਂਦਾ। ਪਰ ਕੁਝ ਮਹੀਨੇ ਤੁਸੀਂ ਦੇਖੋਗੇ, ਥੋੜ੍ਹੇ ਟਾਈਮ ਬਾਅਦ ਜੂਨ ਦੇ ਵਿੱਚ ਹੀ ਜ਼ਿਮੀਂਦਾਰਾਂ ਨੇ ਵਾਹ ਵਾਹ ਕੇ ਝੋਨਾ ਲਾ ਦੇਣਾ। ਜਿਹੜੀ ਫਸਲ ਹੁਣ ਆਪਾਂ ਜੂਨ ਜਾਂ ਜੁਲਾਈ ਦੇ ਵਿੱਚ ਲਾਵਾਂਗੇ, ਉਹਦਾ ਰੇਟ ਆਪਾਂ ਨੂੰ ਚੰਗਾ ਮਿਲ ਜਾਂਦਾ। ਉਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਹੜੀਆਂ ਕਿਹੜੀਆਂ ਵਰਾਇਟੀਆਂ ਨੇ, ਕਿਸ ਤਰ੍ਹਾਂ ਆਪਾਂ ਲਾਉਣਾ, ਕੋਈ ਖਾਦ ਕਿਹੜੀ ਕਿਹੜੀ ਪਾਉਣੀ ਆ, ਉਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਨੂੰ ਜ਼ਰੂਰ ਮਿਲਦਾ ਰਹੇ। ਦੋਸਤੋ, ਆਪਾਂ ਜਿਹੜੀ ਇਹਦੀ ਬਿਜਾਈ ਜੇ ਆਪਾਂ ਜੂਨ ਜੁਲਾਈ ਦੇ ਮਹੀਨੇ 'ਚ ਕਰਾਂਗੇ ਨਾ, ਦੂਸਰੀ ਬਲਾਈ ਬਿਜਾਈ ਜੂਨ ਜੁਲਾਈ 'ਚ ਹੁੰਦੀ ਆ, ਆਮ ਕਰਕੇ ਫਰਵਰੀ ਮਾਰਚ 'ਚ ਕਰਦੇ ਨੇ, ਪਰ ਜ਼ਿਮੀਂਦਾਰ ਕਾਫੀ ਨੇ ਜਿਹੜੇ ਛੌਰੇ ਦੇ ਥੱਲੇ ਬਿਜਾਈ ਕਰਦੇ ਨੇ, ਉਹ ਆਪਣੇ ਅਕਤੂਬਰ ਨਵੰਬਰ 'ਚ ਹੋ ਜਾਂਦੀ ਆ। ਪਰ ਜਿਹੜੀ ਬਿਜਾਈ ਆਪਾਂ ਜੂਨ ਐਂਡ ਜੂਨ ਜਾਂ ਪਹਿਲੇ ਜੁਲਾਈ ਦੇ ਹਫ਼ਤੇ 'ਚ ਕਰਾਂਗੇ, ਉਹਦੇ ਤੋਂ ਝਾੜ ਵੀ ਵਧੀਆ ਮਿਲ ਜਾਂਦਾ, ਰੇਟ ਵੀ ਚੰਗਾ ਹੋ ਜਾਂਦਾ। ਸੋ ਉਹਦੇ ਵਾਸਤੇ ਪਹਿਲਾਂ ਤਾਂ ਆਪਾਂ ਦੇਖੀਏ ਵੀ ਆਪਣੇ ਕੋਲੇ ਜਿਹੜੀਆਂ ਕਿਸਮਾਂ ਕਿਹੜੀਆਂ ਕਿਹੜੀਆਂ ਨੇ। ਯੂਨੀਵਰਸਿਟੀ ਦੀਆਂ ਚਾਰ ਕਿਸਮਾਂ ਹੈਗੀਆਂ ਆਪਣੇ ਕੋਲੇ। ਪੰਜਾਬ ਬਹਾਰ ਹੈ, ਪੰਜਾਬ ਬਰਕਤ ਹੈ, ਪੰਜਾਬ ਕੋਮਲ ਹੈ, ਪੰਜਾਬ ਲੌਂਗ ਹੈ। ਤਿੰਨ ਚਾਰ ਕਿਸਮਾਂ ਯੂਨੀਵਰਸਿਟੀ ਦੀਆਂ ਨੇ, ਵਧੀਆ ਕਿਸਮਾਂ ਨੇ। ਇਹਨਾਂ ਦਾ ਜਿਹੜਾ ਫਲ ਹੈ ਉਹ ਵੀ ਬਹੁਤ ਵਧੀਆ, ਮਾਰਕੀਟ 'ਚ ਰੇਟ ਵੀ ਚੰਗਾ ਮਿਲ ਜਾਂਦਾ ਅਤੇ ਝਾੜ ਵੀ ਵਧੀਆ, ਦੋ ਸੌ ਤੋਂ ਸਵਾ ਦੋ ਸੌ ਕੁਇੰਟਲ ਤੱਕ ਇਹਦਾ ਝਾੜ ਕਿੱਲੇ 'ਚੋਂ ਆਰਾਮ ਨਾਲ ਮਿਲ ਜਾਂਦਾ। ਕੁਝ ਕਿਸਮਾਂ ਹਾਈਬ੍ਰਿਡ ਕਿਸਮਾਂ ਵੀ ਆਉਂਦੀਆਂ ਨੇ, ਕੁਝ ਕੰਪਨੀਆਂ ਦੇ ਵੱਲੋਂ ਹਾਈਬ੍ਰਿਡ ਕਿਸਮਾਂ ਦਿੱਤੀਆਂ ਨੇ ਘਈਆ ਕੱਦੂ ਦੀਆਂ। ਜੇਕਰ ਤੁਸੀਂ ਉਹ ਚਾਹੁੰਦੇ ਹੋ, ਉਹ ਵੀ ਲਾ ਸਕਦੇ ਹੋ, ਉਹਨਾਂ ਦਾ ਝਾੜ ਵੀ ਬਹੁਤ ਵਧੀਆ, ਪਰ ਇਹ ਵੀ ਸਸਤਾ, ਯੂਨੀਵਰਸਿਟੀ ਦਾ ਵੀ ਸਸਤਾ, ਇਹ ਆਪਾਂ ਲਾ ਸਕਦੇ ਹਾਂ। ਦੂਸਰੀ ਗੱਲ, ਇਹਨਾਂ ਨੂੰ ਜਿਹੜੀ ਖਾਦ ਖੁਰਾਕ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹੜੀ ਆਪਾਂ ਇਹਦੇ ਵਾਸਤੇ ਆਪਾਂ ਨੂੰ ਇੱਕ ਕਿੱਲੇ ਦੇ ਵਿੱਚ ਇੱਕ ਗੱਟਾ ਡੀ ਏ ਪੀ ਦਾ ਪਾਉਣਾ ਚਾਹੀਦਾ ਅਤੇ ਪੰਦਰਾਂ ਤੋਂ ਵੀਹ ਕਿਲੋ ਪੋਟਾਸ ਆ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਅਤੇ ਸਲਫਰ ਪੰਜ ਕਿਲੋ ਦੇ ਲਗਭਗ ਸਲਫਰ ਤੁਸੀਂ ਪਾ ਦਿਓ। ਜੇ ਨੱਬੇ ਪਰਸੈਂਟ ਵਾਲਾ ਉਹ ਤਾਂ ਤਿੰਨ ਕਿਲੋ ਹੀ ਵਾਧੂ ਹੈ, ਅੱਸੀ ਪਰਸੈਂਟ ਵਾਲਾ ਸਲਫਰ ਮਿਲ ਜਾਂਦਾ।
ਉਹ ਫਿਰ ਤੁਸੀਂ ਪੰਜ ਕਿਲੋ ਪਾ ਦਿਓ। ਕਈ ਵਾਰ ਇੱਕ ਦਾਣੇਦਾਰ ਸਲਫਰ ਆਉਂਦਾ, ਜੇ ਉਹ ਪਾਉਣਾ ਤਾਂ ਫਿਰ ਉਹ ਪੰਜ ਤੋਂ ਛੇ ਕਿਲੋ ਉਹ ਵੀ ਪਊਗਾ। ਅਤੇ ਸਲਫਰ ਅਤੇ ਪੋਟਾਸ਼ ਤੱਤ ਇਹ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਇਹਦੇ ਨਾਲ ਲੰਮਾ ਸਮਾਂ ਫਸਲ ਵੀ ਚੱਲਦੀ ਆ ਅਤੇ ਫਲ ਦੀ ਕੁਆਲਿਟੀ ਦੇ ਵਾਸਤੇ ਅਤੇ ਫਲ ਦੀ ਜਿਹੜੀ ਆਪਾਂ ਕਹਿੰਦੇ ਹਾਂ ਵੀ ਆਕਾਰ ਦੇ ਵਾਸਤੇ ਦੋਵੇਂ ਜਿਹੜੀਆਂ ਖਾਦਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਅਤੇ ਫਿਰ ਆਪਾਂ ਨੂੰ ਖਾਲੀਆਂ ਬਣਾਉਣੀਆਂ ਨੇ, ਦੋ ਮੀਟਰ ਖਾਲੀ ਤੋਂ ਖਾਲੀ ਦਾ ਫਾਸਲਾ ਹੋਣਾ ਚਾਹੀਦਾ, ਕਿਉਂਕਿ ਜਿੰਨੀ ਆਪਾਂ ਇਹਦੇ ਵਿੱਚ ਚੌੜਾਈ ਰੱਖਾਂਗੇ, ਪਹਿਲਾਂ ਆਪਾਂ ਨੂੰ ਕਾਫੀ ਲੱਗਦਾ ਵੀ ਦੋ ਮੀਟਰ ਜ਼ਿਆਦਾ ਹੈ, ਪਰ ਦੋ ਮੀਟਰ ਤੋਂ ਘੱਟ, ਕਿਉਂਕਿ ਬੇਲਾਂ ਕਾਫੀ ਜ਼ਿਆਦਾ ਲੰਮੀਆਂ ਹੋ ਜਾਂਦੀਆਂ ਨੇ। ਉਹ ਖਾਲੀ ਤੋਂ ਖਾਲੀ ਦੋ ਮੀਟਰ ਰੱਖ ਲਓ, ਖਾਲੀਆਂ ਬਣਾ ਲਾਂਗੇ। ਖਾਲੀ ਦੇ ਦੋਵੇਂ ਪਾਸੇ ਆਪਾਂ ਜਿਹੜੇ ਬੀ ਲਾ ਦਿਓ, ਬੀ ਤੋਂ ਬੀ ਦਾ ਫਾਸਲਾ ਪੰਦਰਾਂ ਸੋਲਾਂ ਸੈਂਟੀਮੀਟਰ ਰੱਖ ਲਓ, ਫੁੱਟ ਤੋਂ ਵੱਧ ਹੀ ਰੱਖ ਲਓ, ਬੇਲਾਂ ਕਾਫੀ ਫੈਲਦੀਆਂ ਨੇ। ਇਹ ਤੁਸੀਂ ਲਾ ਸਕਦੇ ਹੋ। ਲਗਭਗ ਇੱਕ ਕਿੱਲੇ ਦੇ ਵਿੱਚ ਡੇਢ ਤੋਂ ਦੋ ਕਿਲੋ ਬੀ ਲੱਗ ਜਾਂਦਾ। ਜਿਹੜੇ ਕੁਛ ਹਾਈਬ੍ਰਿਡ ਬੀ ਨੇ ਉਹ ਘੱਟ ਲੱਗਦੇ ਨੇ, ਜਿਹੜੇ ਇਹ ਤੁਹਾਨੂੰ ਮੈਂ ਯੂਨੀਵਰਸਿਟੀ ਦੇ ਦੱਸੇ ਨੇ, ਇਹ ਡੇਢ ਤੋਂ ਦੋ ਕਿਲੋ ਵੀ ਲੱਗ ਜਾਂਦੇ ਨੇ ਇੱਕ ਕਿੱਲੇ ਦੇ ਵਿੱਚ। ਅਤੇ ਫਿਰ ਅੱਗੇ ਆ ਜਾਂਦੀ ਹੈ, ਇਹਨਾਂ ਨੂੰ ਸਪਰੇਹਾਂ ਵਗੈਰਾ ਦੀ ਜ਼ਰੂਰਤ ਪੈਂਦੀ ਹੈ ਜ਼ਰੂਰ, ਕਿਉਂਕਿ ਜਿਹੜਾ ਆਪਣਾ ਮੌਨਸੂਨ ਦੇ ਵਿੱਚ ਆਈ ਹੁੰਦੀ ਆ ਫਸਲ, ਉਸ ਵੇਲੇ ਬਾਰਿਸ਼ ਵਗੈਰਾ ਹੁੰਦੀ ਰਹਿੰਦੀ ਆ। ਪਹਿਲਾਂ ਪਹਿਲਾਂ ਸਾਂਭ ਸੰਭਾਲ ਆਪਾਂ ਨੂੰ ਜ਼ਰੂਰੀ ਪੈ ਕਰਨੀ ਪੈਂਦੀ ਆ। ਸੋ ਇਹਨੂੰ ਇੱਕ ਤਾਂ ਇਹਨੂੰ ਵਾਇਰਸ ਕਾਫੀ ਪੈਂਦਾ, ਜਿਹੜਾ ਪੀਲੇ ਮਤਲਬ ਪੱਤੇ ਚੁਰੜ ਮੁਰੜ ਜਿਹੇ ਹੋ ਜਾਂਦੇ ਨੇ। ਵਾਇਰਸ ਵਾਲੀਆਂ ਬੇਲਾਂ ਤਾਂ ਵਿੱਚੋਂ ਕੱਢਦੇ ਹੀ ਰਹੀਏ ਤਾਂ ਵਧੀਆ ਰਹਾਂਗੇ, ਪੱਟ ਕੇ ਉਹਨੂੰ ਦੂਰ ਕਿਤੇ ਦੱਬ ਦਿਓ। ਅਤੇ ਐਮ ਪੰਤਾਲੀ ਹੈ ਜਾਂ ਜ਼ੈਡ ਅਠੱਤਰ ਹੈ, ਇਸ ਤਰ੍ਹਾਂ ਐਂਟਰਾਕੋਲ ਦਵਾਈ ਆ, ਇਹਦੀ ਸਪਰੇਅ ਆਪਾਂ ਨੂੰ ਇਹ ਕਰਨੀ ਹੀ ਪੈਂਦੀ ਹੈ ਇਹਦੇ 'ਤੇ, ਕਿਉਂਕਿ ਇਹਦੀ ਜ਼ਿਆਦਾ ਜ਼ਰੂਰਤ ਪੈਣੀ ਆ ਅਤੇ ਇਹਦੇ ਨਾਲ ਫਲ ਦੀ ਕੁਆਲਿਟੀ ਵੀ ਬਣੀ ਰਹਿੰਦੀ ਆ। ਦੂਸਰਾ ਇਹਨੂੰ ਅੱਗੇ ਜਿਹੜਾ ਚੇਪਾ ਜਾਂ ਤੇਲਾ, ਉਹਦੇ ਨਾਲ ਇਹ ਜਿਹੜਾ ਵਾਇਰਸ ਅੱਗੇ ਵੱਧਦਾ, ਸੋ ਤੇਲੇ ਚੇਪੇ ਵਾਲੀ ਇੱਕ ਅੱਧੀ ਸਪਰੇਅ ਦੀ ਆਪਾਂ ਨੂੰ ਜ਼ਰੂਰਤ ਪੈ ਸਕਦੀ ਆ। ਅਮੀਡਾ ਕਲੋ ਜਿਹੜੀ ਅਮੀਡਾ ਕਲੋਰਪਿਡ ਦਵਾਈ ਆ, ਉਹਦੀ ਸਪਰੇਅ ਆਪਾਂ ਕਰ ਸਕਦੇ ਹਾਂ। ਇਹਦੇ ਵਾਸਤੇ ਤੇਲੇ ਦੀ ਕੋਈ ਜ਼ਿਆਦਾ ਮਹਿੰਗੀ, ਜਿਵੇਂ ਆਪਾਂ ਝੋਨੇ 'ਤੇ ਜ਼ਿਆਦਾ ਮਹਿੰਗੀਆਂ ਤੇਲੇ ਦੀਆਂ ਸਪਰੇਹਾਂ ਕਰਦੇ ਹਾਂ, ਇਹਦੇ 'ਤੇ ਕੋਈ ਜ਼ਿਆਦਾ ਮਹਿੰਗੀ ਸਪਰੇਅ ਤੇਲੇ ਵਾਲੀ ਦੀ ਲੋੜ ਨਹੀਂ ਹੈਗੀ। ਦੂਸਰੀ ਫਲ ਦੀ ਮੱਖੀ ਇਹਨੂੰ ਲੱਗ ਜਾਂਦੀ ਹੈ, ਉਹਦੇ ਨਾਲ ਫਲ ਜਿਹਾ ਖਰਾਬ ਹੋ ਜਾਂਦਾ ਅਤੇ ਚੇਪਾ ਪੀਲੇ ਪੀਲੇ ਜਿਹੇ ਰੰਗ ਦਾ ਉਹਦੇ 'ਤੇ ਪਦਾਰਥ ਜਿਹਾ ਆ ਜਾਂਦਾ, ਉਹਦੇ ਨਾਲ ਰੇਟ ਵੀ ਘੱਟਦਾ ਅਤੇ ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਬਾਈਫੈਂਥਰਿਨ ਦਵਾਈ ਆਉਂਦੀ ਆ, ਉਹਦੀ ਸਪਰੇਅ ਕਰ ਸਕਦੇ ਹਾਂ, ਜਾਂ ਫੇਮ ਵਗੈਰਾ ਜਾਂ ਕੋਰਾਜਨ ਵਗੈਰਾ, ਇਹਨਾਂ 'ਚੋਂ ਕੋਈ ਜਦੋਂ ਜ਼ਰੂਰਤ ਪੈਂਦੀ ਆ ਤਾਂ ਉਹ ਸਮੇਂ-ਸਮੇਂ 'ਤੇ ਕੀਤੀ ਜਾ ਸਕਦੀ ਹੈ। ਜਾਂ ਆਪਾਂ ਜ਼ਿਆਦਾ ਮਹਿੰਗੀ ਨਹੀਂ ਕਰਨੀ, ਪ੍ਰੋਕਲੇਮ ਦਵਾਈ ਆਉਂਦੀ ਆ, ਉਹਦੀ ਸਪਰੇਅ ਕਰ ਸਕਦੇ ਹਾਂ ਆਪਾਂ। ਕਾਫੀ ਤਰ੍ਹਾਂ ਦੀਆਂ ਸੁੰਡੀ ਵਾਲੀਆਂ ਸਪਰੇਹਾਂ ਆਪਾਂ ਨੂੰ ਬਾਜ਼ਾਰ 'ਚੋਂ ਮਿਲ ਜਾਂਦੀਆਂ ਨੇ, ਕੋਈ ਜ਼ਿਆਦਾ ਮਹਿੰਗੀਆਂ ਜ਼ਰੂਰਤ ਨਹੀਂ ਹੈਗੀ, ਪਰ ਲੋੜ ਪੈਂਦੀ ਆ। ਨਹੀਂ ਤਾਂ ਉਹਦੇ 'ਤੇ ਉਹ ਜਿਹੜਾ ਚੇਪਾ ਜਿਹਾ ਆ ਜਾਂਦਾ, ਪੀਲੇ ਰੰਗ ਦਾ ਪਦਾਰਥ ਜਿਹਾ ਆ ਜਾਂਦਾ ਅਤੇ ਉਹ ਫਲ ਨੂੰ ਵੀ ਖਰਾਬ ਕਰਦਾ ਅਤੇ ਕੁਆਲਿਟੀ ਉਹਦੀ ਖਰਾਬ ਹੋ ਜਾਂਦੀ ਹੈ, ਮਾਰਕੀਟ ਦੇ ਵਿੱਚ ਰੇਟ ਫਿਰ ਉਹਦਾ ਘੱਟ ਲੱਗਦਾ।
ਅਤੇ ਢਾਈ ਤੋਂ ਤਿੰਨ ਲੱਖ ਰੁਪਈਆ ਆਪਾਂ ਕਿੱਲੇ ਦਾ ਬੜੇ ਆਰਾਮ ਨਾਲ ਵੱਟ ਸਕਦੇ ਹਾਂ, ਕਿਉਂਕਿ ਦੋ ਸੌ ਕੁਆਂਟਲ ਤੋਂ ਘੱਟ ਇਹਦਾ ਝਾੜ ਨਹੀਂ ਹੈਗਾ। ਜੇ ਆਪਾਂ ਲੰਮਾ ਸਮਾਂ ਚੱਲਣਾ ਇਹਨੇ, ਢਾਈ ਤੋਂ ਤਿੰਨ ਮਹੀਨੇ ਤੱਕ ਬੜੇ ਆਰਾਮ ਨਾਲ ਚੱਲਦਾ। ਸਤੰਬਰ ਤੋਂ ਚੱਲਦਾ ਹੋਇਆ ਸਤੰਬਰ, ਅਕਤੂਬਰ, ਨਵੰਬਰ ਤੱਕ ਚੱਲੂਗਾ, ਅੱਧੇ ਨਵੰਬਰ ਤੱਕ ਵੀ ਚੱਲੀ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਕਣਕ ਬੜੇ ਆਰਾਮ ਨਾਲ ਬੀਜ ਸਕਦੇ ਹਾਂ। ਤੋ ਇੰਨਾ ਲੰਮਾ ਸਮਾਂ ਚੱਲਦਾ, ਲੰਮੇ ਸਮੇਂ ਦੇ ਵਿੱਚ ਪ੍ਰੋਡਕਸ਼ਨ ਵੀ ਕਾਫੀ ਹੋ ਜਾਂਦੀ ਹੈ। ਰੇਟ ਜਿਹੜਾ ਇਸ ਵੇਲੇ ਵਧੀਆ ਮਿਲ ਜਾਂਦਾ, ਰੇਟ ਪੰਦਰਾਂ ਤੋਂ ਵੀਹ ਰੁਪਏ ਕਿਲੋ ਤੱਕ ਬੜੇ ਆਰਾਮ ਨਾਲ ਚੱਲੀ ਜਾਂਦਾ। ਹੁਣ ਰੇਟ ਘਟਦਾ, ਕਿਉਂਕਿ ਇਹਨਾਂ ਦਿਨਾਂ 'ਚ ਮਈ ਜੂਨ ਦੇ ਮਹੀਨਿਆਂ ਦੇ ਵਿੱਚ ਰੇਟ ਘੱਟ ਹੁੰਦਾ, ਦੋ ਤਿੰਨ ਰੁਪਏ ਕਿਲੋ ਰੇਟ ਰਹਿ ਜਾਂਦਾ। ਉਸ ਵੇਲੇ ਜ਼ਿਮੀਂਦਾਰ ਇਹਨੂੰ ਵਾਹ ਬੂਹ ਕੇ ਝੋਨਾ ਵਗੈਰਾ ਲਾ ਦਿੰਦੇ ਨੇ। ਪਰ ਜਿਹੜੀ ਫਸਲ ਆਪਾਂ ਜੁਲਾਈ ਤੋਂ ਬਾਅਦ ਬੀਜਦੇ ਹਾਂ, ਜੁਲਾਈ ਦੇ ਮਹੀਨੇ 'ਚ ਬੀਜਦੇ ਹਾਂ, ਜਦੋਂ ਸਤੰਬਰ ਅਕਤੂਬਰ 'ਚ ਆਉਂਦੀ ਆ, ਉਸ ਵੇਲੇ ਰੇਟ ਵਧੀਆ ਹੋ ਜਾਂਦਾ, ਕਿਉਂਕਿ ਆਪਾਂ ਗੋਭੀ ਵਗੈਰਾ ਦਾ ਆਪਾਂ ਨੂੰ ਪਤਾ ਵੀ ਉਸ ਵੇਲੇ ਘੱਟ ਆਉਂਦੀ ਆ, ਕਾਫੀ ਮਹਿੰਗੀ ਹੁੰਦੀ ਆ, ਮਟਰ ਹਲੇ ਆਇਆ ਨਹੀਂ ਹੁੰਦਾ ਅਤੇ ਸਬਜ਼ੀਆਂ ਦੀ ਘਾਟ ਆ ਜਾਂਦੀ ਆ। ਕਿਉਂਕਿ ਇਹਦੇ ਨਾਲ ਜਿਹੜਾ ਜਦੋਂ ਬਾਰਿਸ਼ ਲੰਘਦੀ ਆ, ਬਾਰਿਸ਼ ਦੇ ਵਿੱਚ ਵੀ ਆਪਾਂ ਨੂੰ ਪਤਾ ਵੀ ਫਲ ਘੱਟ ਲੱਗਦਾ। ਸਾਰੀਆਂ ਹੀ ਸਬਜ਼ੀਆਂ ਜਿਹੜੀਆਂ ਬੇਲਾਂ ਵਾਲੀਆਂ ਸਬਜ਼ੀਆਂ ਨੇ, ਸਾਰੀਆਂ ਦਾ ਰੇਟ ਤੇਜ਼ ਹੋ ਜਾਂਦਾ। ਸੋ ਇਹ ਬਾਰਿਸ਼ ਦੇ ਵਿੱਚ ਸ਼ੁਰੂ ਹੋ ਜਾਂਦੀ ਆ, ਪਰ ਸਤੰਬਰ ਅਕਤੂਬਰ ਦੇ ਵਿੱਚ ਕਾਫੀ ਜ਼ਿਆਦਾ ਇਹਦਾ ਹੋ ਹੁੰਦਾ। ਅਕਤੂਬਰ ਦੇ ਮਹੀਨੇ 'ਚ ਕਾਫੀ ਜ਼ਿਆਦਾ ਫਲ ਲੱਗਣਾ ਸ਼ੁਰੂ ਹੋ ਜਾਂਦਾ, ਨਵੰਬਰ ਦੇ ਮਹੀਨੇ ਤੱਕ ਲੱਗਦਾ ਰਹਿੰਦਾ ਅਤੇ ਉਸ ਵੇਲੇ ਝਾੜ ਵੀ ਕਾਫੀ ਹੋ ਜਾਂਦਾ, ਰੇਟ ਵਧੀਆ ਮਿਲ ਜਾਂਦਾ। ਅਤੇ ਦੋ ਸੌ ਕੁਆਂਟਲ ਦੇ ਲਗਭਗ ਜਿਹੜਾ ਇਹ ਕਿੱਲੇ 'ਚੋਂ ਝਾੜ ਇਹਦਾ ਨਿਕਲ ਆਉਂਦਾ। ਪੰਦਰਾਂ ਤੋਂ ਵੀਹ ਰੁਪਏ ਤੋਂ ਰੇਟ ਘੱਟਦਾ ਨਹੀਂ ਹੈਗਾ, ਜਦ ਤੁਸੀਂ ਮਰਜ਼ੀ ਚੈੱਕ ਕਰ ਲਿਓ, ਪੰਦਰਾਂ ਰੁਪਏ ਤੱਕ ਇਹਦੀ ਰੇਟ ਦੀ ਐਵਰੇਜ ਪੈ ਜੂ। ਜੇ ਰੇਟ ਅੱਠ ਦਸ ਰੁਪਏ ਲੱਗਣਾ ਤਾਂ ਵੀਹ ਪੱਚੀ ਰੁਪਏ ਤੱਕ ਵੀ ਰੇਟ ਨੇ ਜਾਣਾ, ਲੰਮਾ ਸਮਾਂ ਚੱਲਦਾ। ਸੋ ਦੋਸਤੋ, ਬਹੁਤ ਵਧੀਆ ਫਸਲ ਹੈ, ਜ਼ਿਆਦਾ ਕੋਈ ਇਹਦੇ 'ਤੇ ਖਰਚਾ ਨਹੀਂ ਹੈਗਾ। ਤੁਸੀਂ ਦੇਖੋਗੇ ਨਾ, ਇੱਕ ਜਾਂ ਦੋ ਬੰਦੇ ਹੀ ਦੀ ਲੇਬਰ ਦੇ ਨਾਲ ਹੀ ਆਪਣਾ ਕੰਮ ਚੱਲ ਜਾਂਦਾ। ਦੂਰ ਦੂਰ ਖਾਲੀਆਂ ਨੇ, ਗਡਾਈ ਵੀ ਕੋਈ ਜ਼ਿਆਦਾ ਨਹੀਂ ਪੈਂਦੀ ਅਤੇ ਸਪਰੇਅ ਵਗੈਰਾ ਜ਼ਰੂਰ ਕਰਨੀ ਪੈਂਦੀ ਹੈ, ਕਿਉਂਕਿ ਸਪਰੇਅ ਇਹਨਾਂ ਨੂੰ ਉਸ ਵੇਲੇ ਤੁਸੀਂ ਮੰਨ ਕੇ ਚੱਲੋ ਵੀ ਹਫ਼ਤੇ ਦੇ ਲਗ ਹਫ਼ਤੇ ਦੇ ਵਿੱਚ ਤਾਂ ਸਪਰੇਅ ਕਰਨੀ ਹੈ ਪਊ। ਆਪਾਂ ਨੂੰ ਜ਼ਿਆਦਾ ਜਿਹੜੀ ਸਪਰੇਅ ਹੋਣੀ ਆ ਐਮ ਪੰਤਾਲੀ ਜ਼ੈਡ ਅਠੱਤਰ ਜਾਂ ਇਹਨਾਂ ਦੇ ਵਿੱਚ ਹੋਣੀ ਆ। ਅਤੇ ਇੱਕ ਗੱਲ ਜ਼ਰੂਰ ਧਿਆਨ ਰੱਖੋ ਵੀ ਪਿੱਛੋਂ ਆ ਕੇ ਆਪਾਂ ਬੇਲਾਂ ਜਦੋਂ ਡਾਊਨ ਪੈਂਦੀਆਂ ਨੇ, ਰੇਟ ਚੰਗਾ ਹੁੰਦਾ, ਅਤੇ ਉਸ ਵੇਲੇ ਜਿਹੜੀਆਂ ਤਾਕਤ ਵਾਲੀਆਂ ਸਪਰੇਆਂ, ਐਨ ਪੀ ਕੇ ਦੀਆਂ ਸਪਰੇਆਂ ਇਹ 'ਤੇ ਕਾਫੀ ਕੰਮ ਕਰਦੀਆਂ ਨੇ। ਜ਼ੀਰੋ ਬਵੰਜਾ ਚੌਂਤੀ ਕਰ ਸਕਦੇ ਹੋ ਤੁਸੀਂ, ਕਾਫੀ ਜ਼ਿਆਦਾ ਉਹਦੇ ਨਾਲ ਫਾਇਦਾ ਹੁੰਦਾ, ਫਲ ਵੀ ਉਹਦੇ ਨਾਲ ਵਧੀਆ ਬਣਦਾ, ਕਿਉਂਕਿ ਫਾਸਫੋਰਸ ਅਤੇ ਪੋਟਾਸ਼ ਤੱਤ ਹੈਗਾ, ਦੋਵੇਂ ਤੱਤਾਂ ਦੀ ਉਸ ਵੇਲੇ ਜ਼ਰੂਰਤ ਪੈ ਜਾਂਦੀ ਹੈ। ਜਦੋਂ ਸਭ ਫਸਲ ਲੰਮਾ ਸਮਾਂ ਚੱਲਦੀ ਹੈ ਨਾ, ਜ਼ਮੀਨ 'ਚ ਘਾਟ ਆ ਜਾਂਦੀ ਹੈ। ਸੋ ਇਹਦੀਆਂ ਦੋ ਤਿੰਨ ਸਪਰੇਆਂ ਤੁਹਾਨੂੰ ਕਰਨੀਆਂ ਪੈਣਗੀਆਂ, ਵੱਧ ਵੀ ਕਰਨੀਆਂ ਪੈ ਸਕਦੀਆਂ ਨੇ। ਉੱਨੀ ਉੱਨੀ ਦੀ ਸਪਰੇਅ ਤੁਸੀਂ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਫਸਲ ਲੰਮਾ ਸਮਾਂ ਚੱਲਦੀ ਰਹੂਗੀ, ਫਲ ਦੀ ਕੁਆਲਿਟੀ ਬਣੀ ਰਹੂਗੀ। ਸੋ ਦੋਸਤੋ, ਘੱਟ ਤੋਂ ਘੱਟ ਤੁਸੀਂ ਢਾਈ ਤਿੰਨ ਲੱਖ ਰੁਪਏ ਦੀ ਫਸਲ ਜ਼ਰੂਰ ਲੈ ਸਕਦੇ ਹੋ। ਝੋਨੇ ਦੇ ਨਾਲੋਂ ਤੁਸੀਂ ਇਹ ਮੰਨ ਕੇ ਚੱਲੋ ਵੀ ਡਬਲ ਤੋਂ ਵੀ ਵੱਧ ਪੈਸੇ ਵੱਟੇ ਜਾ ਸਕਦੇ ਨੇ ਅਤੇ ਨਾਲ ਦੀ ਨਾਲ ਪੈਸੇ ਆਉਣਗੇ, ਰੋਜ਼ ਪੈਸੇ ਵਰਤਣ ਨੂੰ ਆ ਜਾਂਦੇ ਨੇ। ਕਰ ਸਕਦੇ ਹੋ ਤੁਸੀਂ, ਜ਼ਰੂਰ ਕਰਿਓ, ਕੋਈ ਜ਼ਿਆਦਾ ਖੇਚਲ ਵਾਲੀ ਫਸਲ ਨਹੀਂ ਹੈਗੀ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਹੀ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।